ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ।
ਭਾਜੀ, ਕੈਮਰੇ ਲਈ ਬੁਲਾਇਆ ਸੀ ਜੀ।
ਤੁਹਾਡੇ ਕੋਲ ਕਿੰਨੇ ਕਿੰਨੇ ਵਾਲੇ ਕੈਮਰੇ ਨੇ?
ਪਹਿਲਾ ਕੈਮਰਾ ਸਾਡੇ ਕੋਲ 25,000 ਵਾਲਾ ਜੀ।
ਨਹੀਂ ਭਾਜੀ, ਥੋੜ੍ਹੀ ਜਿਹੀ ਰੇਂਜ ਘੱਟ ਕਰੋ।
ਭਾਜੀ, ਇਸ ਤੋਂ ਥੱਲੇ ਤਾਂ ਭਾਜੀ 15,000 ਵਾਲਾ ਜੀ।
15,000? ਭਾਜੀ, ਇਹ ਤੋਂ ਵੀ ਥੋੜ੍ਹਾ ਘੱਟ ਰੱਖੋ।
ਭਾਜੀ, ਇਸ ਤੋਂ ਥੱਲੇ ਤਾਂ ਫਿਰ 10,000 ਵਾਲਾ ਹੈ।
10,000 ਵਾਲਾ? ਭਾਜੀ, ਇਹ ਵੀ ਮਹਿੰਗਾ ਹੈ, ਕੋਈ ਇਹ ਤੋਂ ਵੀ ਘੱਟ ਵਾਲਾ ਦਿਖਾਓ।
ਭਾਜੀ, ਫੇਰ ਤਾਂ ਇੱਕ 5000 ਵਾਲਾ ਕੈਮਰਾ ਹੈ ਜੀ।
ਪੰਜ ਵੀ ਮਹਿੰਗਾ ਹੈ, ਕੋਈ ਇਹ ਤੋਂ ਘੱਟ ਦੱਸੋ।
ਭਾਜੀ, ਹੁਣ ਲਾਸਟ ਹੈ ਜੀ 3000 ਵਾਲਾ ਕੈਮਰਾ, ਇਸ ਤੋਂ ਥੱਲੇ ਤਾਂ ਗਰੰਟੀ ਹੈ, ਨਹੀਂ ਮਿਲਣਾ ਤੁਹਾਨੂੰ।
ਭਾਜੀ, ਇਸ ਤੋਂ ਥੱਲੇ ਵੀ ਹੈਗਾ, ਆਹ ਵੇਖੋ। 2500 ਲੈਂਦਾ ਹੈ, ਦੁਕਾਨ ਖੋਲ੍ਹਦਾ ਵੀ ਹੈ, ਵਧਾਉਂਦਾ ਵੀ ਹੈ, ਰੋਟੀ ਵੀ ਲੈ ਕੇ ਆਉਂਦਾ ਹੈ ਤੇ ਇਹਦੀ ਨਿਗਾਹ ਕੈਮਰੇ ਨਾਲੋਂ ਵੀ ਵੱਧ ਫੋਕਸ ਕਰਦੀ ਹੈ।
ਹੈਂ? ਭਾਜੀ, ਇੱਕ ਐਦਾਂ ਦਾ ਕੈਮਰਾ ਮੈਨੂੰ ਵੀ ਦੇ ਦਿਓ।
ਉਹ ਤੁਰ ਜਾ ਭਰਾਵਾ, ਤੁਰ ਜਾ। ਇਹ ਮੇਰੇ ਕੋਲ ਬਹੁਤ ਔਖਾ ਟਿਕਿਆ ਹੋਇਆ, ਇਹਨੂੰ ਨਾ ਪੱਟ ਕੇ ਲੈ ਜੀਂ ਤੂੰ।